ਇੱਕ ਮੀਆਂ ਬੀਵੀ ਨਸ਼ਾ ਕਰਨ ਦੇ ਆਦੀ ਨੇ, ਨਸ਼ਾ ਦੇ ਵਿੱਚ ਨੇ। ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ punjab sarkar ਦੀ ਹਦਾਇਤਾਂ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੇ ਮਾਨਯੋਗ ਸ੍ਰੀ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕ ਕਰ ਰਹੇ ਹਾਂ, ਅਤੇ ਉਹਦੇ ਨਤੀਜਾ ਤਹਿਤ ਸਾਨੂੰ ਕੱਲ੍ਹ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਨੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਵੀ ਨਸ਼ਾ ਕਰਨ ਦੇ ਆਦੀ ਨੇ, ਨਸ਼ਾ ਦੇ ਵਿੱਚ ਨੇ, ਤਾਂ ਤੁਰੰਤ ਅਸੀਂ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ, ਤਾਂ ਉਹਦਾ ਨਾਂ ਪਤਾ ਪੁੱਛਿਆ, ਰਵਿੰਦਰ ਸਿੰਘ, ਇਹ ਪਿੰਡ ਇੱਥੋਂ ਮਰੌਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ, ਇਹਦੀ ਵਾਈਫ ਪ੍ਰੀਤੀ, ਨਸ਼ਾ ਕੀਤਾ ਸਾਨੂੰ ਜਾਪਿਆ। ਅਸੀਂ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਅਤੇ ਅੱਜ ਡੋਪ ਟੈਸਟ ਵੀ ਕਰਾਇਆ, ਦੋਈ ਪੋਜ਼ੀਟਿਵ ਆਏ ਨੇ। ਇਹ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਸਿਵਲ ਹਸਪਤਾਲ SAMRALA ਵਿਖੇ ਇਲਾਜ ਅਧੀਨ ਦਾਖਲ ਕਰਾ ਦਿੱਤਾ ਹੈ ਅਤੇ ਅੱਗੇ ਅੱਗੇ ਅਸੀਂ ਹੁਣ ਇਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਦੇ ਨੇ ਇਹ ਤੇ ਇਹਨਾਂ ਦੇ ਬੱਚਾ ਵੀ ਹੈ ਕੋਈ?
ਜੀ, ਇਹਨਾਂ ਦੇ ਰਵਿੰਦਰ ਸਿੰਘ ਦੇ ਅਤੇ ਜਿਹੜੀ ਇਹਦੀ ਮਿਸਿਜ ਆ ਪ੍ਰੀਤੀ, ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲ ਆ ਜੀ।
ਤੇ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਹੈ?
ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਆਪਣੇ ਚਹਿਲਾਂ ਦਾ ਹਰਪਾਲ ਸਿੰਘ, ਅਤੇ ਇਹਨਾਂ ਦੇ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ, ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ।
ਮੁਲਾਜ਼ਮ ਦੀ ਵੀ ਕੋਈ ਡਿਊਟੀ ਲਗਾਈ ਹੋਈ ਹੈ?
ਉੱਥੇ ਹਾਂਜੀ, ਅਸੀਂ ਕਾਂਸਟੇਬਲ, ਲੇਡੀ ਕਾਂਸਟੇਬਲ ਬਕਾਇਦਾ ਪ੍ਰੋਵਾਈਡ ਕਰੀ ਆ, ਉੱਥੇ ਡਿਊਟੀ ਲਗਾਈ ਆ ਜੀ, ਇਹਨਾਂ ਦੀ ਹੈਲਪ ਕਰ ਸਕੇ।
ਕੰਮ ਕੀ ਕਰਦੇ ਨੇ, ਕੁਝ ਪਤਾ ਲੱਗਿਆ ਜੀ?
ਜੀ, ਜਿਹੜਾ ਰਵਿੰਦਰ ਸਿੰਘ ਆ ਪਿਛੋਕੜ ਇਹ ਮਕੈਨਿਕ ਸੀ ਜੀ ਅਤੇ ਪ੍ਰਾਪਰਟੀ ਡੀਲਰੀ ਦਾ ਵੀ ਕੰਮ ਕਰਦਾ ਜੀ। ਜਿਹੜੀ ਇਹਦੀ ਵਾਈਫ ਆ ਉਹ ਹਾਊਸ ਵਾਈਫ ਆ ਜੀ।
ਇਹ ਖਾਣ ਦੇ ਹੀ ਆਦੀ ਸੀਗੇ ਜਾਂ ਵੇਚਣ ਦੇ?
ਫਿਲਹਾਲ ਤਾਂ ਸਰ, ਇਹ ਨਸ਼ੇ ਦੀ ਗ੍ਰਿਫਤ 'ਚ ਨੇ, ਨਸ਼ਾ ਕਰਨ ਦੇ ਆਦੀ ਨੇ। ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ। ਇੱਕ ਮੀਆਂ ਬੀਵੀ ਨਸ਼ਾ ਕਰਨ ਦੇ ਆਦੀ ਨੇ, ਨਸ਼ਾ ਦੇ ਵਿੱਚ ਨੇ। ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ punjab sarkar ਦੀ ਹਦਾਇਤਾਂ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੇ ਮਾਨਯੋਗ ਸ੍ਰੀ ਜੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕ ਕਰ ਰਹੇ ਹਾਂ, ਅਤੇ ਉਹਦੇ ਨਤੀਜਾ ਤਹਿਤ ਸਾਨੂੰ ਕੱਲ੍ਹ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਨੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਵੀ ਨਸ਼ਾ ਕਰਨ ਦੇ ਆਦੀ ਨੇ, ਨਸ਼ਾ ਦੇ ਵਿੱਚ ਨੇ, ਤਾਂ ਤੁਰੰਤ ਅਸੀਂ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ, ਤਾਂ ਉਹਦਾ ਨਾਂ ਪਤਾ ਪੁੱਛਿਆ, ਰਵਿੰਦਰ ਸਿੰਘ, ਇਹ ਪਿੰਡ ਇੱਥੋਂ ਮਰੌਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ। ਇਹਦੀ ਵਾਈਫ ਪ੍ਰੀਤੀ, ਨਸ਼ਾ ਕੀਤਾ ਸਾਨੂੰ ਜਾਪਿਆ, ਅਸੀਂ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਅਤੇ ਅੱਜ ਡੋਪ ਟੈਸਟ ਵੀ ਕਰਾਇਆ, ਦੋਈ ਪੋਜ਼ੀਟਿਵ ਆਏ ਨੇ। ਇਹ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਸਿਵਲ ਹਸਪਤਾਲ SAMRALA ਵਿਖੇ ਇਲਾਜ ਅਧੀਨ ਦਾਖਲ ਕਰਾ ਦਿੱਤਾ ਹੈ ਅਤੇ ਅੱਗੇ ਅੱਗੇ ਅਸੀਂ ਹੁਣ ਇਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਦੇ ਨੇ ਇਹ ਤੇ ਇਹਨਾਂ ਦੇ ਬੱਚਾ ਵੀ ਹੈ ਕੋਈ?
ਜੀ, ਇਹਨਾਂ ਦੇ ਰਵਿੰਦਰ ਸਿੰਘ ਦੇ ਅਤੇ ਜਿਹੜੀ ਇਹਦੀ ਮਿਸਿਜ ਆ ਪ੍ਰੀਤੀ, ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲ ਆ ਜੀ।
ਤੇ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਹੈ?
ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਆਪਣੇ ਚਹਿਲਾਂ ਦਾ ਹਰਪਾਲ ਸਿੰਘ, ਅਤੇ ਇਹਨਾਂ ਦੇ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ, ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ।
ਮੁਲਾਜ਼ਮ ਦੀ ਵੀ ਕੋਈ ਡਿਊਟੀ ਲਗਾਈ ਹੋਈ ਹੈ?
ਉੱਥੇ ਹਾਂਜੀ, ਅਸੀਂ ਕਾਂਸਟੇਬਲ, ਲੇਡੀ ਕਾਂਸਟੇਬਲ ਬਕਾਇਦਾ ਪ੍ਰੋਵਾਈਡ ਕਰੀ ਆ, ਉੱਥੇ ਡਿਊਟੀ ਲਗਾਈ ਆ ਜੀ, ਇਹਨਾਂ ਦੀ ਹੈਲਪ ਕਰ ਸਕੇ।
ਕੰਮ ਕੀ ਕਰਦੇ ਨੇ ਇਹ, ਕੁਝ ਪਤਾ ਲੱਗਿਆ ਜੀ?
ਜੀ, ਜਿਹੜਾ ਰਵਿੰਦਰ ਸਿੰਘ ਆ ਪਿਛੋਕੜ ਇਹ ਮਕੈਨਿਕ ਸੀ ਜੀ ਅਤੇ ਪ੍ਰਾਪਰਟੀ ਡੀਲਰੀ ਦਾ ਵੀ ਕੰਮ ਕਰਦਾ ਜੀ। ਜਿਹੜੀ ਇਹਦੀ ਵਾਈਫ ਆ ਉਹ ਹਾਊਸ ਵਾਈਫ ਆ ਜੀ।
ਇਹ ਖਾਣ ਦੇ ਆਦੀ ਸੀਗੇ ਜਾਂ ਵੇਚਣ ਦੇ?
ਫਿਲਹਾਲ ਤਾਂ ਸਰ, ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਿਫਤ 'ਚ ਨੇ, ਨਸ਼ਾ ਕਰਨ ਦੇ ਆਦੀ ਨੇ। ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ।